ਪਾਉ ਟਾਈਮ ਕਿੰਨਾ ਹੋ ਗਿਆ? 6:30 ਹੋ ਗਏ?
ਸਾਢੇ 7 ਵੱਜ ਗਏ ਆ।
6:30 ਤਾਂ ਹੋਈ ਗਏ, 6 ਤਾਂ ਵੱਜ ਗਏ। ਲਓ ਵੀ 6 ਵੱਜ ਗਏ ਆ, ਤਰੀਕ ਅੱਜ ਹੋ ਗਈ 2, 7 ਵੱਜ ਗਏ।
7।
ਉਹ ਅੱਛਾ, 7 ਵੱਜ ਗਏ ਤੇ ਮੁੰਡੇ ਹੋ ਗਏ ਬਿਲਕੁਲ ਤਿਆਰ। ਤੇ ਅੱਜ ਹੈਗਾ ਸ਼ੁੱਕਰਵਾਰ ਤੇ ਅੱਜ ਹੈਗਾ tajmahal ਬੰਦ ਦੇ ਵੀ ਛੁੱਟੀ ਆ ਉੱਥੇ, ਤਾਂ ਕਰਕੇ ਪ੍ਰੋਗਰਾਮ ਕਰਤਾ ਕੈਂਸਲ tajmahal ਵਾਲਾ। ਹੁਣ ਚੱਲਦੇ ਆ ਸਿੱਧਾ ਪਿੰਡ ਨੂੰ। ਤਿਆਰੀ ਤਕਰੀਬਨ ਹੋ ਗਈ ਆ, ਬਸ ਭਾਊ ਦੇ ਆ ਜਿੰਨਾ ਕੋ ਥੱਲੇ ਪਾਇਆ, ਸ਼ਾਇਦ ਤੋਂ ਜੈਕਟ ਪੈ ਜੇ।
ਗੱਲ ਕਰਿਆ ਪਾਉਣੀ ਆ।
ਅੱਜ ਤਾਂ ਪਾਇਆ ਪਤਾ ਲੱਗਣਾ ਕੀ ਤੋੜਤਾ ਓਏ।
ਕੀ ਹੋਇਆ?
ਤਿਆਰੀ ਹੋ ਗਈ ਹੈ ਪੂਰੀ, ਸਮਾਨ ਸਮੂਨ ਬੰਨ ਲਿਆ। ਮੌਸਮ ਵੀ ਥੋੜਾ ਜਿਹਾ ਅੱਜ ਧੁੰਦ ਜੀ ਵਾਲਾ ਹੈ, ਠੰਡ ਵੀ ਵਾਹਵਾ ਅੱਗੇ ਨਾਲੋਂ, ਕਿਉਂਕਿ ਜਿਵੇਂ ਜਿਵੇਂ ਪੰਜਾਬ ਵੱਲ ਨੂੰ ਜਾਈ ਜਾਂਦੇ ਠੰਡ ਤਾਂ ਵਧਣੀ ਵਧਣੀ ਹੈ, ਪਰ ਥੋੜੀ ਧੁੰਦ ਹੈ। ਚਲੋ ਕੋਈ ਗੱਲ ਨਹੀਂ, ਹੁਣ ਜਾਣਾ ਹੀ ਹੈ ਪਿੰਡ ਦਾ। ਸਮਾਨ ਬੰਨ ਕੇ ਬੰਦੇ ਆਪਣੇ ਬਿਲਕੁਲ ਰੈਡੀ ਖੜੇ ਆ। ਬਸ ਹੁਣ ਇੱਕ ਸਮੱਸਿਆ, ਭਾਊ ਨੇ ਪਾਉਣੀ ਰਾਈਡਿੰਗ ਜੈਕਟ, ਜਿੰਨਾ ਕੁ ਉਸਨੇ ਠੰਡ ਤੋਂ ਬਚਣ ਵਾਸਤੇ ਥੱਲੇ ਵੀ ਪਾ ਲਿਆ, ਹੁਣ ਇਹ ਨਹੀਂ ਪਤਾ ਉਹਦੀ ਜੈਕਟ ਪਊ ਕਿ ਨਹੀਂ ਪਊ, ਇਹ ਇੱਕ ਗੱਲ ਵੇਖਣ ਵਾਲੀ। ਦੇਖਦੇ ਆ ਭਾਊ ਕਰਦਾ ਟਰਾਈ। ਹਾਂ ਵੀ ਚੋਬਰਾ, ਘਰੇ ਜਾਣ ਦਾ ਚਾਅ ਪੂਰਾ ਫਿਰ ਹਨਾ?
ਪੂਰਾ ਪੂਰਾ।
ਘਰ ਕਿੰਨਾ ਚੰਗਾ ਲੱਗਦਾ ਨਾ ਜੇ ਅੱਜ ਘਰ ਦੇ ਹੁਣ ਫੋਨ ਕਰ ਦੇਣ ਵੀ ਰਹਿ ਪੋ 4 ਦਿਨ ਹੋਰ ਤੇ ਨਾ ਮੇਰਾ ਤੇ ਮੈਂ ਇੰਨੇ ਦਿਨ ਹੀ ਰਹਿ ਸਕਦਾ, ਵੱਧ ਤੋਂ ਵੱਧ 5-6 ਦਿਨ ਆਰਾਮ ਨਾਲ, ਉਦੋਂ ਬਾਅਦ ਬੱਸ ਹੋ ਜਾਂਦੀ ਹੈ।
10 ਦਿਨ ਬਾਅਦ ਤਾਂ ਪੂਰਾ ਐ ਹੁੰਦਾ ਵੀ ਛੇਤੀ ਘਰੇ ਜਾਈਏ। ਹਾਂ।
ਨਹੀਂ ਇੰਨੇ ਕੁ ਦਿਨ ਹੀ ਬਹੁਤ ਹੁੰਦਾ, ਬਾਹਲਾ ਕੀ ਕਰਨਾ, ਕੰਮ ਧੰਦੇ ਵੀ ਕਰਨੇ ਆ ਕੋਈ। ਲੈ ਵੀ ਸਭ ਤੋਂ ਔਖਾ ਕੰਮ ਸ਼ੁਰੂ ਹੋ ਗਿਆ ਹੁਣ। ਜੇ
ਇਹਨਾਂ ਖੋਲ ਲਾ
ਆਓ 2-3 ਬੰਦੇ ਹੋਰ ਆਓ ਕਰਾ ਬਾਈ, ਓਏ ਜੈਕਟ ਪਾਓ ਸਾਡੇ ਬੰਦੇ ਦੇ ਨਾਲ ਆ ਗਏ ਯਾਰ। ਪਾਉ ਮਾਰਾ ਮਾਰ ਕੇ ਬਹੁਤ ਇੱਕ ਬੰਦਾ ਲੱਗਣਗੇ 2 ਬੰਦੇ ਨਾਲ ਪੈ।
ਹੈ। ਨਹੀਂ ਨਹੀਂ, ਫਿੱਟ ਆ।
ਕਿੰਨੀਆਂ ਚੀਜ਼ਾਂ ਥੱਲੇ ਕਿੰਨੀਆਂ ਪਾਈਆਂ ਤੇਰੇ, ਗਿਣਤੀ ਮਾਰਨ ਵਾਲੀ ਆ।
ਮੇਰੇ ਪਾਈਆਂ ਨਹੀਂ, ਮੇਰੇ ਨਾਲ ਬੰਨ ਚਾਰ।
ਉਹ ਆ ਤਾਂ ਬਾਅਦ ਚ ਵੀ ਲਾ ਲਾਂ, ਕਿਹੜਾ ਪਾ ਲਾ।
ਓਏ ਖੋਲਣ ਡਿਆ ਇਹਨੂੰ ਮੈਨੂੰ।
ਤੇ ਹਲੋ ਆ ਗਈ, ਆ ਗਈ, ਪਤਲਾ ਆ ਗਿਆ ਭਾਊ ਤੂੰ ਬਾਹਰ ਆ ਕੇ ਘੱਟ ਖਾਦਾ।
ਆ ਗਈ ਓਏ।
ਅੱਜ ਜਿੱਪ ਲੱਗਣੀ ਆ, ਜਿੱਪ ਵੀ ਲੱਗਣੀ ਆ ਭਾਊ।
ਨਹੀਂ ਲੱਗ ਜਾਣੀ।
ਲਾ ਕੇ ਲਗੂੜ।
ਲੱਗ ਜੂਗੀ, ਲੱਗ ਜੂਗੀ।
ਉਹ ਏਡੇ ਨਹੀਂ ਮੋਟੇ ਆਪਾਂ।
ਉਹ ਨਹੀਂ ਪਤਲਾ ਹੋ ਗਿਆ, ਸੱਚੀ ਗੱਲ ਆ।
ਉਹ ਪਾਣੀ ਦੀ ਬੋਤਲ ਪਾ ਲਓ ਯਾਰ, ਕੋਈ ਜਾਣਾ।
ਘਰੋਂ ਬਾਹਰ ਮੈਂ ਆਪਦੀ ਬੋਤਲ ਭਰ ਲਈ ਆ, ਭਰ ਲਈ ਆ ਲਵਾ।
ਓਏ ਆਹ ਤੇ ਲਾ। ਓਏ
ਵਾਹ ਭਾਊ, ਹੁਣ ਨਹੀਂ ਲਈਦੇ ਆਪਾਂ।
ਸਹੀ ਆ।
ਜਮਾ ਜਮਾ ਸਹੀ ਆ ਯਾਰ, ਸੱਟਾ ਕੰਮ ਤੇਰਾ। ਭਾਣ ਆਪਣੇ ਬਿਲਕੁਲ ਰੈਡੀ ਹੈ ਭਾਊ, ਸੈੱਟ ਕੰਮ ਸਹੀ ਹੈ, ਸਹੀ ਹੈ, ਸਹੀ ਹੈ, ਸਾਰੇ ਸਹੀ ਹੈ। ਚਲੋ ਹੁਣ ਫੋਟੋ ਕਰਾ ਲਓ ਇੱਕ ਤੇ ਫਿਰ ਚੱਲ ਗਏ ਆਪਾਂ। ਲਓ ਜੀ, ਗੁਰਦੁਆਰੇ ਬਾਬਾ ਕਹਿੰਦੇ ਵੀ ਮੈਂ ਵੀ ਤੁਹਾਡੀ ਫੋਟੋ ਕਰਕੇ ਰੱਖਣੀ ਆ। ਬਾਬਾ ਕੰਬੀ ਕੰਬੀ ਜਾਂਦਾ, ਹੱਥ ਹੀ ਨਹੀਂ ਕੱਢਦੇ, ਠੰਡ ਆਈ ਬਾਬਾ। ਚੱਲ ਠੀਕ ਹੈ ਬਾਬਾ, ਓਕੇ ਜੀ, ਓਕੇ। ਨਰਾਇਣਾ ਚ ਸੱਜੇ ਖੱਬੇ ਹੋਏ। ਵਾਹਿਗੁਰੂ ਤੇਰਾ ਹੀ ਆਸਰਾ। ਸਤਨਾਮ ਸਤਨਾਮ ਸਤਨਾਮ।
ਚਲੋ ਵੀ ਭਰਾ। ਬਾਊ ਦੀ ਧੌਣ ਨਹੀਂ ਘੁੰਮਦੀ। ਸੱਜਾ ਖੱਬਾ ਨਹੀਂ ਦਿਖਿਆ ਮੈਨੂੰ ਆਦਾ ਇਹ। ਆ ਬਾਹਲਾ ਮੋਟਾ ਸਮਾਨ ਪਾ ਲਿਆ, ਧੌਣ ਤੇ ਚੜ੍ਹਾ ਲਿਆ ਤੂੰ, ਧੌਣ ਤੇਰੀ ਜਾਮ ਹੋ ਗਈ ਆ। ਧੌਣ ਤੇਰੀ ਜਾਮ ਹੋ ਗਈ ਕਹਿੰਦੇ। ਇੱਥੋਂ ਵੀ ਧਿਆਨ ਨਾਲ ਚੜ੍ਹਿਓ ਬਈ, ਇਹ ਵੇਖ ਕੇ ਮਾੜਾ ਜਿਹਾ। ਹਾਂ, ਚਲੋ ਵੀ ਹੁਣ ਪੈ ਗਏ ਆਪਾਂ ਆਪਣੇ ਪਿੰਡ ਵਾਲੇ ਰਾਹ ਨੂੰ। 8 ਵੱਜ ਗਏ ਆ ਤੇ ਤੇਲ ਪਾਉਣ ਲੱਗੇ ਤੇ ਰੇਟ ਇੱਥੇ ਵੀ ਆਪਣੇ 95 ਰੁਪਏ 94 ਪੈਸੇ, ਉਹੀ ਰੇਟ ਆਪਣੇ ਪੰਜਾਬ ਵਾਲਾ ਹੀ ਆ ਸੇਮ। ਬਾਕੀ ਗਾਂਹ ਜਾ ਕੇ ਫਿਰ ਮਹਿੰਗਾ ਵੀ ਹੋ ਸਕਦਾ। ਉਹ ਭਾਊ, ਸੈੱਟ ਆ ਕੰਮ? ਧੁੰਦ ਬਹੁਤ ਜ਼ਿਆਦੇ ਆ, ਭੋਰਾ ਵੀ ਨਹੀਂ ਘਟੀ ਤੇ ਹੈਲਮਟਾਂ ਦੇ ਜਿਹੜੇ ਸ਼ੀਸ਼ੇ ਜਿਹੇ ਆ ਧੁੰਦ ਨਾਲ ਦਾ ਹੋਈ ਜਾਂਦੇ ਸੀਗੇ ਬੰਦ ਜੇ, ਤਾਂ ਕਰਕੇ ਹੁਣ ਇੱਥੇ ਖੜ੍ਹ ਗਏ ਨਾਲ ਚਾਹ ਚੂਹ ਪੀ ਲੈਂਦੇ 10-20 ਮਿੰਟ, ਸ਼ਾਇਦ ਮਾੜਾ ਮੋਟਾ ਕੋਈ ਫਰਕ ਪੈ ਜੇ। ਹੈਂ ਭਾਊ?
ਹਾਂ।
ਸੈੱਟ ਆ ਫਿਰ?
ਸੈੱਟ ਆ।
ਹੈਂ, ਕਾਇਮ ਆ ਪੂਰਾ? ਚੱਲ ਫਿਰ ਚੱਲ, ਸ਼ੇਰ ਬਣ ਸ਼ੇਰ। ਘੈਂਟ ਆ ਕੰਮ ਇਹ, ਖੁੱਲਦਾ। ਹਾਂ, ਬਹੁਤ ਸੋਹਣੀਆਂ ਨਿੱਕੀਆਂ ਜਿਹੀਆਂ ਕੁਰਸੀਆਂ ਹੀ ਆ, ਘੈਂਟ ਲੱਗਦਾ ਕੰਮ ਵੇਖਣ ਨੂੰ ਨਾ, ਸੋਹਣਾ ਹੈ। ਤੰਦੂਰੀ ਪਰੌਂਠੇ ਆ ਗਏ ਆ ਤੇ ਭਾਊ ਨੇ ਕੋਈ ਸਪੈਸ਼ਲ ਡਿਸ਼ ਹੀ ਰੱਖੀ ਆ ਆਪਦੀ ਥਾਲੀ 'ਚ, ਗੰਢੇ ਤੇ ਅਚਾਰ। ਅੱਜ ਇਹੀ ਖਾਊਗਾ ਕਹਿੰਦਾ, ਬਸ ਡਾਈਟਿੰਗ ਕਰ ਰਿਹਾ ਹੁਣ ਭਾਊ। ਲਓ ਵੀ, ਪਰੌਂਠਾ ਪਰੌਂਠਾ ਖਾ ਕੇ ਤੇ ਕੌਫੀ ਵੀ ਪੀ ਲਈ ਆ ਤੇ ਥੋੜ੍ਹੀ ਧੁੰਦ ਵੀ ਹਟ ਗਈ ਆ। ਕੰਮ ਹੁਣ ਸੈੱਟ ਆ, ਹੁਣ ਖਿੱਚਦੇ ਆ ਵਾਟ। 200-250 ਕਿਲੋਮੀਟਰ ਤਾਂ ਚਲਾਵਾਂਗੇ ਤੇ ਅਗਾਂਹ ਨੇੜੇ ਜਾ ਕੇ ਤੇ ਬਸ ਖਾ ਪੀ ਲਾਂਗੇ ਮਾੜਾ ਮੋਟਾ। ਕਿਵੇਂ ਲੱਗੀ ਰਹੇ? ਹਾਂ। ਲੈ ਵੀ ਹੁਣ ਕੰਮ ਸੈੱਟ ਆ। ਸੁੱਖ ਨਾਲ ਧੁੰਦ ਧੁੰਦ ਹਟ ਗਈ ਆ, ਹਲਕੀ ਜਿਹੀ ਮਾੜੀ ਜਿਹੀ ਧੁੱਪ ਜਿਹੀ ਨਿਕਲ ਆਈ ਆ। ਇਹਦੇ ਨਾਲ ਕੰਮ ਸੈੱਟ ਹੋ ਗਿਆ ਰੋਡ ਤੇ, ਹੁਣ ਸਹੀ ਆ ਦਿਸਦਾ ਦੁਸਦਾ। ਹੁਣ ਖਿੱਚਦੇ ਆ ਵਾਟਾਂ। 10 ਕੁ ਮਿੰਟ ਧੁੱਪ ਜਿਹੀ ਲੱਗੀ ਸੀਗੀ ਤੇ ਉਸ ਤੋਂ ਬਾਅਦ ਫੇਰ ਉਹੀ ਹਾਲ ਆ, ਧੁੰਦੋ ਧੁੰਦ ਹੋਏ ਪਏ ਆ। ਠੰਡ ਤਾਂ ਨਹੀਂ ਲੱਗਦੀ ਪਰ ਧੁੰਦ ਤੰਗ ਕਰਦੀ ਆ। ਚਲੋ ਕੋਈ ਗੱਲ ਨਹੀਂ। ਲੈ ਵੀ ਤੇ ਆਹ ਧੁੱਪ ਜਿਹੀ ਪੈਂਦੀ ਹਲਕੀ ਹਲਕੀ। ਆਹ ਦਿੱਲੀ ਦੇ ਨੇੜੇ ਤੇੜੇ ਪਹਾੜ ਜਿਹੇ ਵੀ ਹੈਗੇ ਆ, ਇੱਥੇ ਵੀ ਡੰਗ ਸਰ ਸਕਦਾ ਜੇ ਇਹਨੇ ਪਹਾੜ ਵੇਖਣੇ ਹੋਣ ਤਾਂ। ਰਾਤ ਪਹਿਲਾਂ ਪ੍ਰੋਗਰਾਮ ਸੀਗਾ ਵੀ ਮੈਂ ਤੇ ਨਰੈਣ ਨੇ ਹੀ ਪਿੰਡ ਜਾਣਾ ਹੈ, ਇਹ ਤਿੰਨ ਬੰਦਿਆਂ ਨੇ ਰਹਿਣਾ ਸੀਗਾ। ਆਂਹਦੇ ਸੀ tajmahel ਵੇਖ ਕੇ ਆਵਾਂਗੇ। ਫਿਰ ਸਵੇਰੇ ਇਹਨਾਂ ਨੂੰ ਵੀ ਘਰ ਦੀ ਯਾਦ ਆਈ, ਆਂਹਦੇ tajmahel ਤਾਂ ਫਿਰ ਵੀ ਦੇਖ ਲਾਂਗੇ, ਘਰੇ ਚੱਲੀਏ ਪਹਿਲਾਂ ਆਂਹਦੇ। ਹੁਣ ਫਿਰ ਨਾਲ ਹੀ ਤੁਰ ਪਏ ਗੱਭਰੂ ਸਾਡੇ ਇਹ। ਆ ਦੋ ਬੰਦੇ ਨੂੰ ਲਾਹੁਣ ਲੱਗੇ ਪਏ ਆ। ਹੇ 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 ਹੇ। ਏ ਚੱਲ ਵੀ ਸ਼ੁਕਰ ਹੈ, ਦੋ ਦੋ ਗਲਾਸ ਪਹਿਲਾਂ ਪਾਏ ਤੇਰੇ, ਹੁਣ ਹੋਰ ਕੀ ਪਾਉਣ ਨੂੰ ਫਿਰਦਾ ਯਾਰ? ਬਾਹਲੀ ਬੰਨ ਬਣਾਈ ਕਰੀ ਜਾਂਦਾ ਪਤੰਦਰਾ, ਬਾਹਲਾ ਸੋਹਲ ਬੰਦਾ ਤੂੰ। ਮਾੜਾ ਜਿਹਾ ਕਰੜਾ ਕਰ ਆਪਦੇ ਆਪ ਨੂੰ, ਕੁਛ ਨਹੀਂ ਦਾ। ਚੱਲ ਹੁਣ ਆ ਚੱਲ ਕੇ ਰੋਹਤਕ। ਆਹ ਮੈਪ ਤੇ ਕਿੰਨਾ ਸੋਹਣਾ ਬਣਾਇਆ ਪਿਆ ਡਿਜ਼ਾਈਨ ਜਿਹਾ। ਇਹ ਕਹਿੰਦਾ ਬਾਈ ਤੁਸੀਂ 6 ਵਜੇ ਪਹੁੰਚ ਜਾਓਗੇ। ਆਪਾਂ ਇਹਦੀ ਗੱਲ ਮੰਨ ਲਈ ਫਿਰ ਵੀ ਠੀਕ ਆ। ਚੜਾਈ ਜੀ ਪੈਂਦੀ ਕੇਰਾਂ ਹੀ। ਗੱਡੀ ਹਟਾਦਾ। ਉਹ ਗੋਲ ਜਿਹਾ ਮੋੜ ਆ ਨਾ, ਮੋਟਰਸਾਈਕਲ ਸੌਖੇ ਮੁੜਦੇ ਸੌਂਦੀ ਆ ਤੇ ਇੱਕੋ ਵਾਰੀ ਟੇਢੇ ਜਿਹੇ ਕਰਤੇ ਆਪਾਂ ਉਵੇਂ ਹੀ ਤੁਰੇ ਜਾਂਦੇ ਆ। ਇਹ ਐਹ ਤੇਰੀ ਆ ਬੱਲੇ ਨਜ਼ਾਰਾ ਆ ਗਿਆ। ਤਕੜੇ ਸਿੰਗ ਜੇ ਆ ਗਾਈਆਂ ਦੇ ਬਈ। ਉਹ ਪਿੱਛੋਂ ਤਾਂ ਊਂ ਲੱਗਦਾ ਜਿਵੇਂ ਹਿਰਨ ਜੇ ਜਾਂਦੇ ਹੁੰਦੇ ਆ। ਹਾਂ ਹਾਂ, ਇਹ ਰਾਜਾ ਜੀ ਢਾਬਾ। ਦਿੱਲੀ ਦੁੱਲੀ ਜਾਂਦੇ ਆਪਣੇ ਸਾਰੇ ਤਕਰੀਬਨ ਗੱਡੀਆਂ ਇੱਥੇ ਰੁਕ ਕੇ ਜਾਂਦੀਆਂ। ਤੇ ਹੁਣ ਆਪਾਂ ਇੱਥੇ ਪੀਨੇ ਚਾਹ ਤੇ ਭਾਊ ਨੂੰ ਰੈਸਟ ਦੀ ਲੋੜ ਸੀ ਥੋੜੀ ਜੀ।
ਲੈ।
ਹੋਰ ਭਾਊ ਕਹਿੰਦਾ ਮੇਰੀ ਬੱਸ ਹੋ ਗਈ ਆ ਵਾ। ਮੋਟਰਸਾਈਕਲ ਚਲਾ ਚਲਾ ਕੇ ਬੱਸ ਹੋ ਜਾਂਦੀ ਇੱਥੇ ਵੱਡਿਆਂ ਵੱਡਿਆਂ ਦੀ। ਭਾਊ ਤੂੰ ਕਿਹੜੇ ਹਰਿਆਣੇ ਦੀ ਮੂਲੀ ਆ?
ਇਸ ਦੀ ਅਭੀ ਭਾਈਆਂ ਨਾਲ ਛੋੜ ਲਵਾਂਗਾ, ਦੇਖ ਕੇ ਧਾਰੀ ਡਾਂਗਾ ਫੇਰੇਂਗੇ।
ਇਸੇ ਹਰਿਆਣੇ ਦੀ ਮੂਲੀ। ਮੁਫਤ ਦਾ ਇੱਥੇ ਸਾਨੂੰ ਕੁਛ ਨਹੀਂ ਮਿਲਦਾ ਹੋਵੇ, ਅਸੀਂ ਛੱਡਦੇ ਨਹੀਂ। ਸਾਡੇ ਭਾਵੇਂ ਬੂਟ ਘਸ ਕੇ ਪਾਟ ਜਾਣ, ਅਸੀਂ ਬਸ ਸਵਾਦ ਲੈਣਾ ਹੀ ਲੈਣਾ।
ਉਹ ਵੀ ਸਵਾਦ ਲੈਣ ਦੀ।
ਇੱਧਰ ਮੁੰਡਾ ਵਾਰੀ ਦੀ ਵੇਟ ਕਰ ਰਿਹਾ ਹੈ ਤੇ ਭਾਊ ਤਾਂ ਵਿਚਾਰਾ ਅਜੇ ਬਾਥਰੂਮ 'ਚ ਔਖਾ ਹੋ ਜਾਂਦਾ।
ਅੱਛਾ, ਭਾਊ ਦੀ ਵਾਰੀ ਆਉਣੀ ਆ। ਮੇਰੇ ਤਾਂ ਵਾਲੇ ਲਿਬੜੇ ਆ।
ਹੋਰ ਤੂੰ ਲਾ 10 ਮਿੰਟ ਲਾ ਕੇ ਇੱਥੇ
ਜੱਸਾ ਤੂੰ ਕਹਿਣਾ ਤਾਂ ਹੈਗਾ ਪੈਨੀਅਰ, ਪੈਨੀਅਰ ਦਾ ਐਡਾ ਫਾਇਦਾ ਨਹੀਂ ਹੈਗਾ।
ਕਿਵੇਂ?
ਸਮਾਨ ਘੱਟ ਪੈਂਦਾ ਉਹਦੇ 'ਚ।
ਪੈਨੀਅਰ ਦੇ ਵਿੱਚ ਤੂੰ ਬੈਗ ਦੇ ਫੇਰ ਸਿਆਪਾ ਖਾਣਾ।
ਅਦਰਕ ਵਾਲੀਆਂ ਚਾਹਾਂ ਤੋਂ ਬਾਅਦ ਹੁਣ ਵਾਰੀ ਆਈ ਹੈ ਗੁੜ ਦੀ ਚਾਹ ਦੀ। ਇਹ ਲੱਗਦੀ ਸਵਾਦ ਆਪਾਂ ਨੂੰ ਤਾਂ। ਇਹ ਕਹਿੰਦੀ ਯਾਰ ਕੱਲੀ ਚਾਹ ਪੀਤੀ ਨਹੀਂ ਜਾਂਦੀ ਹੁਣ ਅਖੇ।
ਦੇਸੀ ਘਿਓ ਦਾ ਹੈ।
ਹੈ ਦੇਸੀ ਘਿਓ ਦਾ?
ਹਾਂ।
ਠੀਕ ਹੈ ਯਾਰ, ਭਾਊ ਗਜਰੇਲਾ ਖਾਂਦਾ ਬਹੁਤ। ਆ ਤੇ ਕੰਮ ਹੋ ਗਿਆ ਹੁਣ ਕੇਰਾ ਸੈੱਟ। ਹੁਣ ਆਪਾਂ 163 ਕਿਲੋਮੀਟਰ ਚਲਾ ਕੇ ਖੜਨਾ ਹੈ। ਉੱਥੋਂ ਮਾੜਾ ਮੋਟਾ ਕੁਛ ਮੁੰਡਿਆਂ ਦੇ ਕੌਫੀ ਪੀਣ ਦੀ ਤਮੰਨਾ ਇਹਨਾਂ ਦੀ ਪੂਰੀ ਕਰਕੇ ਫੇਰ ਆਪਾਂ ਸਿੱਧਾ ਘਰੇ ਹੀ ਜਾਣਾ ਬਸ। ਚੱਲ ਰਹਿਣ, ਚਲੋ ਵੀ ਚਲੋ ਚਲੋ ਕਰਾਂ। ਆਪਾਂ ਪਹੁੰਚ ਜਾਣਾ ਟਾਈਮ ਨਾਲ ਹੀ ਪਿੰਡ। ਤੇਲ ਪਾਉਣ ਵਾਲਾ ਹੋ ਗਿਆ ਬਸ, 50 ਦੀ ਰੇਂਜ ਦਿਖਾਉਂਦਾ। ਜਿਹੜਾ ਪੰਪ ਆ ਗਿਆ ਹੁਣ ਟੈਂਕੀ ਭਰਾ ਲਗੇ ਤੇ ਫਿਰ ਉਸੇ ਟੈਂਕੀ ਨਾਲ ਆਪਾਂ ਸਿੱਧਾ ਪਿੰਡ ਪਹੁੰਚ ਜਾਣਾ। ਫੇਰ ਲਾਵਾਂਗੇ ਹਿਸਾਬ ਕਿਤਾਬ ਮਗਰੋਂ ਤੇ ਕਿੰਨਾ ਕੁ ਤੇਲ ਮੱਚਿਆ ਆਪਣਾ। ਤੇਲ ਪਾਉਣ ਲੱਗੇ ਆ ਤੇ ਐਸੇ ਟੈਂਕੀ ਨਾਲ ਸਰ ਜਾਣਾ। ਹੁਣ ਆਪਾਂ ਘਰੇ ਪਹੁੰਚ ਜਾਂਗੇ। ਹੁਣ ਰੇਂਜ ਰਹਿ ਗਈ ਸਾਰੀ 47 ਦੀ, ਕੋਈ ਗੱਲ ਨਹੀਂ।
ਆ ਵੀ ਸੋਹਣਾ ਲੱਗਦਾ ਹੈ ਜੀ, ਡਰ ਜਿਹਾ ਲੱਗਦਾ ਹੈ ਕੀ ਹੋਇਆ। ਹਰਿਆਣੇ ਟੱਪ ਕੇ ਆਪਾਂ ਪੰਜਾਬ 'ਚ ਵੜ ਗਏ ਹਾਂ ਤੇ ਪੰਜਾਬ ਨਾਲ ਦੀ ਧਰਤੀ ਹੈ ਨਹੀਂ ਕਿਤੇ ਵੀ। ਬਹੁਤ ਘੁੰਮ ਕੇ ਵੇਖ ਲਿਆ, ਬੇਕਾਰ ਹੀ ਕੰਮ ਸਾਰੇ ਲੋਕਾਂ ਦੀ ਜ਼ਿੰਦਗੀ ਜਿਉਣੀ ਔਖੀ ਆ। ਆ ਪੰਜ ਛੇ ਸਟੇਟਾਂ ਜਾ ਕੇ ਦੇਖ ਲਿਆ, ਨਾ ਕੋਈ ਚੱਜ ਨਾਲ ਫਸਲ ਹੈ ਤੇ ਨਾ ਲੋਕਾਂ ਕੋਲੇ ਕੋਈ ਸਹੂਲਤ ਹੈ। ਐ ਵਿਚਾਰੇ ਬਸ ਧੱਕੇ ਜਿਹੇ ਖਾਂਦੇ ਫਿਰਦੇ ਆ। ਆਪਾਂ ਤਾਂ ਚੰਗੀ ਕਿਸਮਤ ਵਾਲੇ ਆ ਜਿਹੜੇ ਇੱਥੇ ਜੰਮੇ ਆ ਪੰਜਾਬ 'ਚ, ਸ਼ੁਕਰ ਮਨਾਇਆ ਕਰੋ ਇਹਦਾ। ਖਨੌਰੀ ਪਹੁੰਚ ਗਏ ਆਪਾਂ ਬਸ। ਹੁਣ ਤਾਂ ਲੱਗਦਾ ਵੀ ਪਹੁੰਚ ਗਏ ਪਿੰਡ। ਇੱਕ ਤਾਂ ਮੌਸਮ ਵਧੀਆ ਹੋ ਗਿਆ, ਧੁੱਪ ਧੱਪ ਨਿਕਲ ਆਈ ਆ। ਤੇ ਸਵੇਰੇ ਤਾਂ 2-3 ਘੰਟੇ ਸਫ਼ਰ ਬਹੁਤ ਔਖਾ ਕੀਤਾ ਧੁੰਦ 'ਚ। ਉਹ ਤਾਂ ਹੈਲਮਟ ਦਾ ਜਿਹੜਾ ਵਾਈਜ਼ਰ ਜਿਹਾ ਸਾਰਾ ਕੁਝ ਧੁੰਦ ਨਾਲ ਬੰਦ ਹੋ ਜਾਂਦਾ, ਦੀਂਹਦਾ ਕੁਛ ਨਹੀਂ ਸੀਗਾ। ਹੁਣ ਤਾਂ ਕੋਈ ਚੱਕਰ ਨਹੀਂ ਗਾ, ਸੈੱਟ ਆ ਕੰਮ। ਆਪਾਂ ਆ ਗਏ, ਕਿੱਥੇ ਆ ਗਏ? ਮਸਤੂਆਣਾ ਸਾਹਿਬ। ਆਪਣੇ ਬਣਾਉਂਦੇ ਫਿਰ। ਲੈ ਵੀ ਵਿੱਚ ਦੀ ਇੱਕ ਆਂਦੇ ਭਲਵਾਨੀ ਗੇੜਾ ਮਾਰ ਲਈਏ ਇੱਕ ਮੋਟਾ ਮੋਟਾ ਜਿਹਾ ਦੇਖ ਲਈਏ। ਨਹੀਂ ਉਹ ਮੋਟਾ ਬੰਦਾ ਨਹੀਂ, ਮੋਟਾ ਮੋਟਾ ਸਾਰਾ ਮਾਹੌਲ ਜਿਹਾ ਦੇਖ ਲਈਏ ਵੀ ਕੀ ਹੈ। ਹਾਂ, ਜਿੱਥੋਂ ਕੁਛ ਪੀਣਾ ਹੈ। ਸੋਹਣਾ ਯਾਰ, ਇੱਥੇ ਜਦੋਂ ਵੜ ਜਾਓ ਪਤਾ ਲੱਗਦਾ ਹੀ ਨਹੀਂ ਵੀ ਭੈਂ ਪੰਜਾਬ 'ਚ ਫਿਰਦੇ ਆ ਕਿਤੇ ਹੋਰ ਫਿਰਦੇ ਆ ਹਨਾ। ਲੈ ਵੱਡੇ ਵੱਡੇ ਬ੍ਰਾਂਡਾਂ ਦੀਆਂ ਗੱਲਾਂ ਇੱਥੇ ਫਿਰ ਲਵੇ ਕੋਈ ਨਾ ਲਵੇ, ਸਵਾਦ ਸਾਰੇ ਲੈਂਦੇ ਆ। ਚੱਲ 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 ਬਈ ਓਏ। ਦੱਸ ਲਖਵੀਰ, ਕੀ ਖਰੀਦਣਾ ਫਿਰ ਹੈ? ਇੱਥੋਂ ਕਰ ਲਓ, ਘਰ ਦੇ ਵਾਸਤੇ ਸ਼ਾਪਿੰਗ ਕਰ ਲਓ। ਜਿਹੜੇ ਕਾਰਡ ਕੂਡ ਮਾੜੇ ਮੋਟੇ ਬੋਲਦੇ ਬਕਾਏ ਸਾਰੇ ਇੱਥੇ ਨਿੱਲ ਕਰ ਦਿਓ ਅੱਜ। ਕਾਫੀ ਵੱਡਾ ਹੀ ਬਾਜ਼ਾਰ ਬਣਾਈ ਬੈਠੇ ਆ ਤਾਂ ਨਰੈਣ, ਪੂਰਾ ਸ਼ਹਿਰ ਹੀ ਵਸਾਈ ਬੈਠੇ ਆ ਯਾਰ। ਹਾਂ ਹਾਂ, ਉਹ ਜਿਵੇਂ ਆਪਣੇ ਟਹਿਣੇ ਕੋਲੇ ਚਲੋ, ਉਹ ਤਾਂ ਥੋੜਾ ਜਿਹਾ ਹੀ ਹੈ ਪੈਲਿਕਨ ਪਲਾਜ਼ਾ ਕੀ ਆ ਉਹ ਪੈਲੀਕਣ ਜਿਹਾ। ਹਾਂ, ਉਹ ਛੋਟੇ ਲੈਵਲ ਦੀ ਗੱਲਬਾਤ ਆ ਬਈ। ਇੱਧਰ ਪਿੱਛੇ ਹੋਰ ਬਣੀ ਜਾਂਦਾ ਨਵਾਂ। ਵਾਹ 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 ਵਾਹ, ਦਾਵਤ ਦਾਵਤ ਦਾ ਟੇਸਟ ਆਫ ਪੰਜਾਬ। ਭਾਊ ਓਏ, ਓ ਭਾਊ, ਸੋਹਣਾ ਮਾਹੌਲ ਏ, ਸੋਹਣਾ ਏ। ਉਹ ਨਾ ਭਾਊ ਦੇ ਭਾਰ ਨਾ ਉਹ ਨਾ ਟਾਇਰ ਜੇ ਥੱਲੇ ਬਹਿ ਜਾਣ ਓਏ। ਕਾਫੀ ਕੂਫੀ ਪੀ ਲਈ ਮੁੰਡਿਆਂ ਨੇ, ਕੋਲਡ ਕਾਫੀ 5-500 ਦੀ ਤੇ 2500 ਦੀ ਛਿੱਲ ਲਵਾ ਲਈ ਐ। ਹੁਣ ਕਹਿੰਦੇ ਸੈਟਾਂ ਤੇ ਚਲੋ ਘਰੇ ਚੱਲ ਗਏ, ਹੁਣ ਟਿਕ ਜਾਣਗੇ। ਚਲੋ ਹੁਣ ਬਸ ਕਿਤੇ ਨਹੀਂ ਖੜਨਾ, ਸਿੱਧਾ ਘਰੇ ਹੀ ਜਾਣਾ ਆਪਾਂ ਹੁਣ। ਲੈ ਵੀ ਮੋਗਾ ਆ ਗਿਆ, ਟਾਈਮ ਹੋ ਗਿਆ 6:30। ਖੜ ਖੁੜ ਕੇ ਖਾ ਪੀ ਕੇ ਆਏ ਆ, ਤਾਂ ਵੀ ਆਪਾਂ ਟਾਈਮ ਨਾਲ ਹੀ ਪਹੁੰਚ ਗਏ ਆ। ਬਸ ਮੋਗੇ ਤੋਂ ਤਾਂ ਗਾਂਹ ਆਪਾਂ ਨੂੰ 20 ਕੁ ਮਿੰਟ ਮਸਾਂ ਲੱਗਣੇ ਆ। ਆ ਗਏ ਟਾਈਮ ਨਾਲ ਘਰੇ, ਚਲੋ ਵਧੀਆ ਹੋ ਗਿਆ।
ਤਾਂ ਮੋਗੇ ਆ ਕੇ ਵੀ ਓਨਾ ਹੀ ਚਾਅ ਜਿੰਨਾ ਜਾਣ ਵੇਲੇ ਚਾਅ ਸੀ। ਅਸਲ ਜਾਣ ਨਾਲੋਂ ਆਉਣ ਦਾ ਚਾਅ ਉਦੋਂ ਵੀ ਜ਼ਿਆਦਾ ਹੈ, ਹਨਾ। ਆਪਦਾ ਘਰ ਜਿਹਾ ਮਿਸ ਕਰੀਦਾ, ਬਾਹਲੇ ਦਿਨ ਪਾਸੇ ਰਹਿ ਕੇ ਨਾ, ਫਿਰ ਐਂ ਲੱਗਦਾ ਵੀ ਛੇਤੀ ਛੇਤੀ ਘਰੇ ਜਾਈਏ। ਆਪਾਂ ਬਾਹਲੇ ਦਿਨ ਰਹਿਣ ਵਾਲੇ ਹੈ ਨਹੀਂਗੇ, ਬਸ ਹਫਤਾ ਮਸਾਂ ਹੀ ਕੱਢੀ ਦਾ ਖਿੱਚ ਦੂਗੇ। ਆ ਮੋਗੇ ਨੂੰ ਵੇਖ ਵੇਖ ਕੇ ਨਜ਼ਾਰਾ ਜਿਹਾ ਆਈ ਜਾਂਦਾ, ਲੱਗਦਾ ਵੀ ਹਾਂ ਆਰਾਮ ਜਿਹਾ ਆ ਗਿਆ। ਅੱਜ ਪਿੰਡ ਜਾ ਕੇ ਇਦੋਂ ਚੰਗਾ ਲੱਗਣਾ ਕੰਮ। ਤੇ ਆਪਾਂ ਤਕਰੀਬਨ 4000, 4100 ਕਿਲੋਮੀਟਰ ਦਾ ਸਫ਼ਰ ਕਰ ਲਿਆ ਹੈ, ਕੋਈ ਕਿਤੇ ਫਾਟਕ ਲੱਗਾ ਨਹੀਂ ਮਿਲਿਆ। ਤੇ ਆਹ ਡਗਰੂ ਆ ਗਏ ਆ, ਇਹਨੇ ਹੁਣ ਆਪਣਾ ਐਂ ਸਵਾਗਤ ਕੀਤਾ, ਕਹਿੰਦੇ ਇਹਨੇ ਆਪਣਾ ਕਹਿੰਦੇ ਫਾਟਕ ਲਾ ਕੇ ਵੀ ਘਰੇ ਟਾਈਮ ਨਾਲ ਨਾ ਜਾ ਵੜਨ ਕਿਤੇ। ਪਹੁੰਚ ਗਏ ਤਲਵੰਡੀ ਤੇ ਆ ਗਿਆ ਆਪਣਾ ਬਾਈਪਾਸ। ਇੱਥੋਂ ਤਾਂ ਆਪਣੇ ਦੂਜੇ ਤਿੰਨੇ ਆੜੀ ਜਿਹੜੇ ਤਲਵੰਡੀ ਵਾਲੇ ਤਲਵੰਡੀ ਨੂੰ ਜਾਣਗੇ, ਇਹਨਾਂ ਦੇ ਵੀ ਅੱਡੋ ਅੱਡ ਦੋ ਰਾਹ ਤੇ ਆਪਾਂ ਆਪਦੇ ਇੱਧਰ ਖੱਬੇ ਪਾਸੇ ਮੁੜ ਕੇ ਆਪਦੇ ਪਿੰਡ ਨੂੰ ਉੱਠ ਜਾਣਾ ਹੈ। ਫੇਰ ਇਹਨਾਂ ਨੂੰ ਮਿਲਾਂਗੇ ਇੱਕ ਅੱਧੇ ਦਿਨ ਬਾਅਦ, ਰੈਸਟ ਰੁਸਟ ਕਰਕੇ ਜਿੰਮ 'ਚ ਹੀ ਟੱਕਰਾਂਗੇ। ਚੰਗਾ ਵੀ ਲਖਵੀਰ ਸਿੰਘਾ, ਚੰਗਾ ਬਾਈ, ਓਕੇ, ਠੀਕ ਆ ਭਾਊ, ਓਕੇ ਓਕੇ। ਚੱਲ ਬਈ ਨਰਾਇਣ ਸਿੰਘ, ਚੱਲ ਬਈ। ਆ ਵੇਹਣੇ ਇੰਟਰਕੌਮ ਕਿੱਥੋਂ ਤੱਕ ਗੱਲ ਕਰਾਉਂਦੇ, ਕਿਹਦੇ ਪਿੰਡ ਤੱਕ ਹੀ ਕਰਾ ਦਿਆ ਕਰਨ। ਲੈ ਵੀ ਆ ਗਿਆ ਆਪਣੇ ਪਿੰਡ ਵਾਲਾ ਟੂਲ ਪਲਾਜ਼ਾ। ਟੂਲ ਪਲਾਜ਼ੇ ਤਾਂ ਸਾਰੇ ਸਫ਼ਰ 'ਚ ਬਹੁਤ ਵੇਖ ਲਏ, ਘੱਟੋ ਘੱਟ ਕੋਈ 100 ਟੂਲ ਪਲਾਜ਼ਾ ਵੇਖਿਆ ਹੋਊਗਾ, ਪਰ ਜਿਹੜੀ ਫੀਲਿੰਗ ਜਾਂ ਸਵਾਦ ਜਿਹਾ ਆਪਦੇ ਪਿੰਡ ਦਾ ਟੂਲ ਪਲਾਜ਼ਾ ਦੇਖ ਕੇ ਆਉਂਦੀ, ਨਜ਼ਾਰਾ ਹੀ ਆ ਗਿਆ। ਲੱਗਦਾ ਵੀ ਹਾ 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 ਸਵਰਗਾਂ 'ਚ ਹੀ ਮੁੜ ਆਏ ਆ। ਪਿੰਡ ਬਿਨਾਂ ਰਹਿਣਾ ਬਹੁਤ ਔਖਾ ਯਾਰ। ਠੀਕ ਆ ਨਰਾਇਣ, ਮੈਂ ਤਾਂ ਇੱਧਰ ਹੀ ਮੁੜਨਾ, ਮੈਂ ਇੱਧਰ ਦੀ ਮੁੜਦਾ ਸ਼ਾਰਟਕਟ ਹੀ। ਓਕੇ, ਚੱਲ ਮਿਲਦੇ ਕੱਲ੍ਹ ਨੂੰ, ਚੰਗਾ, ਓਕੇ ਓਕੇ ਓਕੇ। ਲੈ ਵੀ ਆਪਣਾ ਮੋਟਰਸਾਈਕਲ ਜਿੱਧਰੋਂ ਜਿਹੜੇ ਰੂਟ ਆਪਾਂ, ਓਕੇ ਓਕੇ, ਹਜੇ ਆਈ ਜਾਂਦੀ ਆਵਾਜ਼। ਜਿਹੜੇ ਰੂਟ ਆਪਾਂ ਵਾਪਸ ਆਏ ਆ ਆਗਰੇ ਵੱਲ ਦੀ, ਇੱਧਰ ਦੀ ਮੋਟਰਸਾਈਕਲ ਆਪਣਾ ਚੱਲਿਆ ਹੈਗਾ 1760 ਕਿਲੋਮੀਟਰ। ਤੇ ਜਿੱਧਰ ਦੀ ਆਪਾਂ ਗਏ ਸੀਗੇ ਤੇ ਨਾਨਕ ਝੀਰੇ ਤੋਂ ਜਾ ਕੇ ਜਦੋਂ ਵਾਪਸ ਆਏ ਆ ਹਜ਼ੂਰ ਸਾਹਿਬ ਤੱਕ, ਉਧਰ ਚੱਲ ਗਿਆ ਸੀ ਆਪਣਾ 2115। 2115 ਉਧਰ ਚੱਲਿਆ ਤੇ 1760 ਇੱਧਰ ਚੱਲ ਗਿਆ, ਤੇ ਟੋਟਲ ਸਫ਼ਰ ਆਪਣਾ ਹੋ ਗਿਆ 3911 ਕਿਲੋਮੀਟਰ ਦਾ। 25 ਜਨਵਰੀ ਨੂੰ ਆਪਾਂ ਇੱਥੋਂ ਘਰੋਂ ਗਏ ਸੀਗੇ ਤੇ 2 ਫਰਵਰੀ ਨੂੰ ਅੱਜ ਮੁੜ ਆਏ ਆ, ਤੇ ਪੰਜ ਛੇ ਸਟੇਟਾਂ ਘੁੰਮ ਆਏ ਆ ਤੇ ਵਾਹਵਾ ਗੁਰਦੁਆਰਾ ਸਾਹਿਬ ਦਰਸ਼ਨ ਕਰ ਆਏ ਆ। ਬਹੁਤ ਵਧੀਆ ਟੂਰ ਰਿਹਾ, ਕੋਈ ਡਿੱਕਾ ਨਹੀਂ ਪਿਆ, ਕੋਈ ਟਾਇਰ ਨਹੀਂ ਪੈਂਚਰ ਹੋਇਆ, ਕੋਈ ਮੋਟਰਸਾਈਕਲ 'ਚ ਨੁਕਸ ਨਹੀਂ ਪਿਆ। ਬਾਬੇ ਦੀ ਕਿਰਪਾ ਰਹੀ ਹੈ, ਸਾਰਾ ਕੁਝ ਠੀਕ ਰਿਹਾ। ਤੇ ਐਂ ਠੀਕ ਰਵੇ ਤਾਂ ਫਿਰ ਦੁਬਾਰਾ ਵੀ ਜਾਣਾ ਸੌਖਾ ਰਹਿੰਦਾ ਹੈ। ਫਿਰ ਘਰ ਦੇ ਵੀ ਕੁਛ ਨਹੀਂ ਕਹਿੰਦੇ ਹੁੰਦੇ, ਕੋਈ ਗੱਲ ਨਹੀਂ ਬਾਈ, ਅੱਗੇ ਵੀ ਮੁੰਡੇ ਸਹੀ ਸਹੀ ਮੁੜ ਆਏ ਆ, ਫਿਰ ਜਾ ਵੜਨ। ਲਓ ਜੀ, ਆ ਗਿਆ ਘਰ ਆਪਣਾ ਤੇ ਲਾਈਟ ਗਈ ਲੱਗਦੀ ਆ ਤੇ ਲਾਈਟਾਂ ਬੰਦ ਆ ਤੇ ਗੇਟ ਬੰਦ ਆ। ਚਲੋ ਜੀ, ਫਿਰ ਆਪਾਂ ਹੁਣ ਜਿੱਦੇ ਦੁਬਾਰਾ ਕਿਤੇ ਗਏ ਫਿਰ ਮਿਲਦੇ ਆ।